ਜਿੰਦਾਬਾਦ। Rikshaw Union ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਈ ਦਿਵਸ ਤੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਈ ਦਿਵਸ ਤੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Rikshaw Union ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਅੱਜ ਆਪਾਂ ਮਜ਼ਦੂਰ ਦਿਵਸ ਮਨਾ ਰਹੇ ਹਾਂ। ਇਹ ਮਜ਼ਦੂਰ ਦਿਵਸ ਭਾਰਤ ਵਿੱਚ ਸਾਰੀਆਂ ਸੰਸਥਾਵਾਂ ਵਿੱਚ ਮਨਾਇਆ ਜਾਂਦਾ। ਅੱਜ ਦੇ ਦਿਨ ਟ੍ਰੇਡ ਯੂਨੀਅਨਾਂ, ਬੈਂਕਾਂ, ਰੋਡਵੇਜ਼, ਬਿਜਲੀ ਬੋਰਡ, ਰਿਕਸ਼ਾ ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ, ਹੋਰ ਸਾਰੀਆਂ ਸੰਸਥਾਵਾਂ ਜਿਹੜੀਆਂ ਆਪਣੇ ਮਈ ਦਿਹਾੜੇ ਨੂੰ ਮੁੱਖ ਰੱਖ ਕੇ ਝੰਡੇ ਚੜ੍ਹਾਉਂਦੀਆਂ ਇਸ ਦਿਨ ਤੇ, ਤੇ ਸ਼ਹੀਦਾਂ ਨੂੰ ਲਾਲ ਸਲਾਮ ਕਰਦੀਆਂ, ਕਿਉਂਕਿ ਅੱਜ ਦਾ ਜਿਹੜਾ ਦਿਹਾੜਾ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿੱਚ 1886 ਨੂੰ ਘਟਨਾ ਵਾਪਰੀ, ਜਦੋਂ ਉੱਥੋਂ ਦੀ ਹਾਕਮ ਸਰਕਾਰ ਅੰਨ੍ਹੇਵਾਹ ਕੰਮ ਲੈਂਦੀ ਸੀ ਲੋਕਾਂ ਤੋਂ, 24 ਘੰਟੇ ਕੰਮ ਫੈਕਟਰੀਆਂ 'ਚ ਲਿਆ ਜਾਂਦਾ ਸੀ ਤੇ ਲੋਕਾਂ ਨੂੰ ਸੌਣ ਨਹੀਂ ਦਿੱਤਾ ਜਾਂਦਾ ਸੀ, ਉਹਨਾਂ ਨੂੰ ਦਵਾਈ ਨਹੀਂ ਮਿਲਦੀ ਸੀ, ਉਹ ਬਿਮਾਰ ਹੋਣੇ ਸ਼ੁਰੂ ਹੋ ਗਏ, ਮੌਤਾਂ ਹੋਈਆਂ ਕਈਆਂ ਦੀਆਂ। ਅਖੀਰ ਲੋਕ ਸੜਕਾਂ ਦੇ ਉੱਤਰ ਆਏ। ਜਦੋਂ ਸੜਕਾਂ ਦੇ ਉਤਰੇ ਤਾਂ ਉੱਥੋਂ ਦੀ ਹਾਕਮ ਸਰਕਾਰ ਨੇ, ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਕਈ ਮਜ਼ਦੂਰ ਸਾਥੀ ਸ਼ਹੀਦ ਹੋ ਗਏ। ਉਹਨਾਂ ਨੇ ਬਗਾਵਤ ਕੀਤੀ ਤੇ ਉਹਨਾਂ ਦੀ, ਮਜ਼ਦੂਰਾਂ ਦੀ ਜਿੱਤ ਹੋਈ। ਉੱਥੇ ਇੱਕ ਔਰਤ ਆਪਣੇ ਚਿੱਟੀ ਚੁੰਨੀ ਵਿੱਚ ਬੱਚੇ ਨੂੰ ਲਪੇਟਿਆ ਸੀ, ਸੜਕ ਦੇ ਉੱਤੇ ਮੁਜ਼ਾਹਰਾ ਕਰ ਰਹੀ ਸੀ। ਲੱਖਾਂ ਲੋਕ ਉਹਨਾਂ ਦੇ ਨਾਲ ਸੀ ਤੇ ਗੋਲੀਆਂ ਉਹ ਬੱਚੇ ਦੇ ਵੱਜੀਆਂ, ਚਿੱਟੀ ਚੁੰਨੀ ਦਾ ਰੰਗ ਲਾਲ ਹੋ ਗਿਆ। ਉਸ ਦਿਨ ਤੋਂ ਇਹ ਦਿਹਾੜਾ ਮਜ਼ਦੂਰਾਂ ਦਾ ਮਨਾਇਆ ਜਾਂਦਾ ਤੇ ਇਸ ਝੰਡੇ ਦਾ ਰੰਗ ਉਸ ਚਿੱਟੇ ਕੱਪੜੇ ਤੋਂ ਲਾਲ ਰੰਗਿਆ ਗਿਆ। ਵੇ ਝੰਡਿਆ ਲਹੂ ਰੰਗਿਆ, ਤੈਨੂੰ ਲੱਖ ਲੱਖ ਵੇਰੀ ਪ੍ਰਣਾਮ। ਅੱਜ ਅਸੀਂ ਮਜ਼ਦੂਰ ਯੂਨੀਅਨ ਵੱਲੋਂ ਬੱਸ ਅੱਡੇ ਤੇ ਇਕੱਠੇ ਹੋ ਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਇੰਨਾ ਹੀ ਕਹਿੰਦਾ ਮੈਂ, ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ। ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਦਿਹਾੜਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸਾਥੀਓ, ਇਹ ਜਿਹੜਾ ਅੱਜ ਦਾ ਮਜ਼ਦੂਰ ਦਿਹਾੜਾ ਦਿਵਸ ਹੈ, ਇਹ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਵੀ ਹੈ ਤੇ ਮਜ਼ਦੂਰ ਯੂਨੀਅਨ ਦੀ ਏਕਤਾ ਨੂੰ ਬਰਕਰਾਰ ਕਰਨ ਵਾਸਤੇ ਵੀ ਹੈ। ਜੋ ਮੇਰੇ ਸਾਥੀ ਨੇ ਗੱਲਾਂ ਕਹੀਆਂ, ਉਹ ਬਿਲਕੁਲ ਸੱਚੀਆਂ ਹਨ। ਸੋ ਇਸ ਦੇ ਨਾਲ ਕਹਿੰਦਾ ਹੋਇਆ ਜੀ, ਮਜ਼ਦੂਰ ਯੂਨੀਅਨ ਜਿੰਦਾਬਾਦ। ਮਜ਼ਦੂਰ ਯੂਨੀਅਨ ਜਿੰਦਾਬਾਦ।